ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਅੱਜ ਹਰੀਕੇ ਪੱਤਣ ਵਿਖੇ ਜੀ ਮੋਦੀ ਦਾ ਪੁਤਲਾ ਫੂਕਣ ਜਾ ਰਿਹਾ ਜੀ ਤੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜੀ।
ਕਿਸਾਨਾਂ ਤੇ ਜ਼ੁਲਮ ਢਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਤੇ ਜ਼ੁਲਮ ਢਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੀ ਕਾਤਲ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੀ ਕਾਤਲ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੱਕਾਂ ਲਈ ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ
ਤੋਂ ਨਹੀਂ ਡਰਦੇ ਲੋਕ,
ਹੱਕਾਂ ਲਈ ਜੋ ਲੜਦੇ ਲੋਕ, ਕੱਲੇ ਕੱਲੇ ਮਾਰ ਨਾ ਖਾਓ,
ਹੋ ਕੇ ਅੱਗੇ ਆਓ,
ਕੱਲੇ ਮਾਰ ਨਾ ਖਾਓ,
ਇਕੱਠੇ ਹੋ ਕੇ ਅੱਗੇ ਆਓ।
ਮੰਗ ਮੰਗ ਕੇ ਵੇਖ ਲਿਆ,
ਜ਼ੋਰ ਜਮਾ ਕੇ ਦੇਖਾਂਗੇ,
ਕੇ ਵੇਖ ਲਿਆ,
ਜ਼ੋਰ ਜਮਾ ਕੇ ਵੇਖਾਂਗੇ,
ਕਰਨਗੇ ਜੇਲ੍ਹਾਂ ਥਾਣੇ।
ਵਾਧੇ ਜਾਣੇ। ਵੱਡੀ ਗਿਣਤੀ 'ਚ ਕਿਸਾਨ ਤੁਸੀਂ ਦੇਖ ਸਕਦੇ ਆ ਜੀ, ਅਲੱਗ-ਅਲੱਗ ਪਿੰਡਾਂ 'ਚੋਂ ਪਹੁੰਚੇ ਜੀ।
ਅੱਜ ਜਿਹੜੇ ਇਹ ਮੋਦੀ ਸਰਕਾਰ ਦਾ ਪੁਤਲੇ ਰੂਹ ਹੈ ਸਾਰੇ ਹਿੰਦੁਸਤਾਨ ਦੇ ਵਿੱਚ ਹੀ, ਮਕਸਦ ਇਹ ਆ ਵੀ ਜਿਹੜਾ ਅਸੀਂ ਤੇਰਾਂ ਤਰੀਕ ਨੂੰ ਦਿੱਲੀ ਦੀ ਧਰਤੀ ਤੇ ਜਾ ਰਹੇ ਸੀ ਕਿਸਾਨ ਜਥੇਬੰਦੀਆਂ ਨੂੰ ਸੰਯੁਕਤ ਮੋਰਚੇ ਗੈਰ ਨਿਰਧਾਰਿਤ ਰਾਜ ਵੱਲੋਂ, ਉਹਦੇ ਸਬੰਧ ਦੇ ਵਿੱਚ ਅੱਜ ਉੱਥੇ ਜਿਹੜੇ ਇਹਨਾਂ ਨੇ ਕਿੱਲ ਲਾਏ ਸੀ, ਗਾੜੀਆਂ ਰਾਹ ਰੋਕੇ ਸੀ, ਇੱਥੋਂ ਤੱਕ ਵੀ ਸਾਡੇ ਤੇ ਬਹੁਤ ਵੱਡਾ ਜ਼ੁਲਮ ਢਾਇਆ ਗਿਆ ਕੇਂਦਰ ਸਰਕਾਰ ਵੱਲੋਂ। ਇੱਕ ਸਾਡਾ ਸ਼ੁਭ ਕਰਨ ਜਿਹੜਾ ਨੌਜਵਾਨ ਕਿਸਾਨ ਆਗੂ ਸੀ, ਉਹ ਇਹਨਾਂ ਨੇ ਸ਼ਹੀਦ ਕਰ ਦਿੱਤਾ। ਹੋਰ ਸਾਡੇ ਜਿਹੜੇ ਕਿਸਾਨ ਆ, ਉਹ ਇਹਨਾਂ ਨੇ ਕੁੱਟ-ਕੁੱਟ ਕੇ ਲੱਤਾਂ ਤੋੜਤੀਆਂ। ਹੋਰ ਬਹੁਤ ਵੱਡਾ ਇਹਨਾਂ ਤਸ਼ੱਦਦ ਕੀਤਾ ਸਾਡੇ ਕਿਸਾਨਾਂ ਦੇ ਉੱਤੇ। ਇਸ ਵਿਰੋਧ ਦੇ ਵਿੱਚ ਆ ਵੀ ਇੱਕ ਸਾਡੀਆਂ ਜਿਹੜੀਆਂ ਮੇਨ ਮੰਗਾਂ ਦਾ ਕਰਕੇ ਉੱਥੇ ਸਾਨੂੰ ਇਹਨਾਂ ਨੇ ਬਾਰਡਰਾਂ ਤੇ ਬਾਇਆ ਵਾ, ਖਨੌਰੀ ਬਾਰਡਰ ਤੇ ਜਾਂ ਸੰਭੂ ਬਾਰਡਰ ਤੇ। ਅਸੀਂ ਤੇ ਦਿੱਲੀ ਜਾ ਰਹੇ ਸੀ, ਪਰ ਇਹਨਾਂ ਨੇ ਗਾੜੀਆਂ ਕਿੱਲ ਲਾ ਕੇ ਕੰਧਾਂ ਕਰਕੇ ਸਾਰਾ ਰਾਹ ਰੋਕ ਕੇ ਉੱਥੇ ਸਾਨੂੰ ਰੋਕਿਆ ਹੋਇਆ ਵਾ। ਤੇ ਅਸੀਂ ਇਹ ਜਿਹੜਾ ਇਹਨਾਂ ਦਾ ਵਿਰੋਧ ਕਰ ਰਹੇ ਹਾਂ, ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਸੇ ਤਰ੍ਹਾਂ ਵਿਰੋਧ ਹੁੰਦਾ ਰਹੂਗਾ, ਕਿਉਂਕਿ ਜਿਹੜੀ ਮੋਦੀ ਦੀ ਸਰਕਾਰ ਵਾ, ਇਹ ਕਾਤਲ ਸਰਕਾਰ ਆ ਕਿਸਾਨਾਂ ਦੀ। ਇਹਨੇ ਬਹੁਤ ਵੱਡਾ ਜ਼ੁਲਮ ਢਾਇਆ ਕਿਸਾਨਾਂ ਦੇ ਉੱਤੇ, ਕਿਉਂਕਿ ਸਾਡੇ ਕੋਲੋਂ ਲੋਕ ਵੋਟਾਂ ਲੈ ਕੇ ਸਾਡੇ ਤੇ ਇਹ ਜ਼ੁਲਮ ਕਰ ਰਹੀ ਆ। ਪਰ ਅਸੀਂ ਇਹ ਜਿਹੜਾ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਇਹਨਾਂ ਸਰਕਾਰਾਂ ਨੂੰ ਦੱਸ ਦਿਆਂਗੇ ਕਿ ਇਹ ਲੋਕ ਜਿਹੜੇ ਇਕੱਠੇ ਆ, ਲੋਕ ਜਿਹੜੇ ਜ਼ਮੀਰ ਜਾਗਦੀ ਵਾਲੇ ਆ, ਇਹ ਲੋਕ ਤੁਹਾਨੂੰ ਪਿੰਡਾਂ ਦੇ ਵਿੱਚ ਘੇਰਨਗੇ। ਇਹ ਜਿਹੜੀ ਮਤਲਬ ਮੋਦੀ ਦੀ ਸਰਕਾਰ ਜਿੰਨਾ ਮਰਜ਼ੀ ਜ਼ੋਰ ਲਾ ਲੇ, ਅਸੀਂ ਜਿਹੜੀਆਂ ਮੰਗਾਂ ਮਨਵਾ ਕੇ ਤਾਂ ਹੀ ਇਹ ਸਾਹ ਲਵਾਂਗੇ।
ਪ੍ਰਧਾਨ ਜੀ, ਵਿਰੋਧ ਤੁਸੀਂ ਕੇਂਦਰ ਸਰਕਾਰ ਦਾ ਕਰ ਰਹੇ ਹੋ, ਪੁਤਲਾ ਪੰਜਾਬ ਸਰਕਾਰ ਦਾ ਫੂਕ ਰਹੇ ਹੋ, ਇਹਦੇ ਪਿੱਛੇ ਕੀ ਕਾਰਨ ਹੈ?
ਨਹੀਂ, ਇਹ ਇਹ ਅਸੀਂ ਇਹ ਕੇਂਦਰ ਸਰਕਾਰ ਦਾ ਪੁਤਲਾ ਜੀ, ਅੱਜ ਵਾਲਾ ਅੱਜ ਵਾਲਾ ਮੋਦੀ ਸਰਕਾਰ ਦਾ ਪੁਤਲਾ ਜੀ, ਤੁਹਾਡੀ ਜਾਣਕਾਰੀ ਵਾਸਤੇ। ਇੱਕ ਇੱਕ ਮਿੰਟ,
ਯਾਰ, ਇੱਕ ਜਣਾ ਬੋਲੋ, ਇਹੀ ਤਾਂ ਗੱਲ।
ਇਹ ਮੋਦੀ ਸਰਕਾਰ ਦਾ ਪੁਤਲਾ ਅਸੀਂ ਲੂਹ ਰਹੇ ਹਾਂ। ਜੇਕਰ ਪੰਜਾਬ ਦੀ ਸਰਕਾਰ ਵੀ ਨੀਤੀਆਂ ਉਹਨਾਂ ਤੇ ਚੱਲੂਗੀ ਤੇ ਅਸੀਂ ਉਹਦਾ ਵੀ ਲੂਹਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ।
ਪ੍ਰਧਾਨ ਜੀ, ਜਿਵੇਂ ਲੋਕ ਸਭਾ ਚੋਣਾਂ ਦਾ ਦੌਰ ਵੀ ਬਿਲਕੁਲ ਜ਼ੋਰਾਂ ਤੇ ਆ, ਇਹਨੂੰ ਲੈ ਕੇ ਤੁਸੀਂ ਆਵਾਮ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਅਸੀਂ ਲੋਕਾਂ ਨੂੰ ਇਹੋ ਕਹਿਣਾ ਚਾਹੁੰਦੇ ਹਾਂ ਵੀ ਮੋਦੀ ਦੀ ਸਰਕਾਰ ਨਹੀਂ ਬਣਨੀ ਚਾਹੀਦੀ, ਹੋਰ ਜਿਹੜੀ ਮਰਜ਼ੀ ਬਣ ਜੇ, ਹੋਰ ਜਿਹਨੂੰ ਮਰਜ਼ੀ ਵੋਟਾਂ ਪਾ ਲਿਓ, ਕਿਉਂਕਿ ਜਿਹੜੀ ਕੇਂਦਰ ਦੀ ਮੋਦੀ ਸਰਕਾਰ ਵਾ, ਇਹ ਜ਼ਾਲਮ ਸਰਕਾਰ ਆ, ਇਹ ਜਿਹੜੀ ਹੁੱਲੜਬਾਜ਼ ਸਰਕਾਰ ਆ, ਇਹ ਲੋਕਾਂ ਤੇ ਜ਼ੁਲਮ ਢਾ ਰਹੀ ਆ। ਜਿਹੜੇ ਸ਼ਾਂਤਮਈ ਢੰਗ ਦੇ ਨਾਲ ਲੋਕ ਉੱਥੇ ਬੈਠੇ ਆ, ਉਹਨਾਂ ਤੇ ਜ਼ੁਲਮ ਢਾ ਰਹੀ ਆ।
ਪ੍ਰਧਾਨ ਜੀ, ਪੰਜਾਬ ਦੇ ਵਿੱਚ ਛੱਬੀ ਸਾਈਲੋ ਪਲਾਂਟ ਨੂੰ ਜਿਹੜੀ ਮਨਜ਼ੂਰੀ ਦਿੱਤੀ ਗਈ ਸੀ, ਉਹਦੇ ਬਾਅਦ ਉਹ ਨੋਟੀਫਿਕੇਸ਼ਨ ਨੂੰ ਡੀਨੋਟੀਫਾਈ ਕੀਤਾ ਗਿਆ ਜੀ।
ਜੀ।
ਕਿੰਨੀ ਕੁ ਸੱਚਾਈ ਉਹਦੇ ਵਿੱਚ ਵੀ ਜਾਂ?